ਗੁੱਡ ਮਾਰਨਿੰਗ ਸਟੂਡੈਂਟ। ਬੇਟਾ ਜੀ, ਅੱਜ ਅਸੀਂ ਕਰਾਂਗੇ ਇਕਾਂਗੀ 4, ਬੰਬ ਕੇਸ ਦਾ ਸਾਰ। ਠੀਕ ਹੈ ਬੇਟਾ, ਜਿਹੜਾ ਕਿ ਬਹੁਤ ਹੀ ਸਿੰਪਲ ਵਰਡਿੰਗ ਵਿੱਚ ਲਿਖਿਆ ਹੈ, ਸੋ ਇਹਨੂੰ ਅੱਛੀ ਤਰ੍ਹਾਂ ਲਰਨ ਕਰਨਾ। ਓਕੇ ਬੇਟਾ, ਪੜ੍ਹਨਾ ਸਟਾਰਟ ਕਰਦੇ ਹਾਂ। ਬੰਬ ਕੇਸ ਇਕਾਂਗੀ ਬਲਵੰਤ ਗਾਰਗੀ ਦੀ ਰਚਨਾ ਹੈ। ਉਹ ਪੰਜਾਬੀ ਨਾਟਕ ਨੂੰ ਅੰਤਰਰਾਸ਼ਟਰੀ ਪੱਧਰ ਤੇ ਪ੍ਰਸਿੱਧੀ ਦਿਵਾਉਣ ਵਾਲਾ ਨਾਟਕਕਾਰ ਤੇ ਬਹੁਮੁੱਲੀ ਸਾਹਿਤਕਾਰ ਹੈ। ਉਹਨਾਂ ਦਾ ਪੰਜਾਬੀ ਸਾਹਿਤ ਦੇ ਖੇਤਰ ਵਿੱਚ ਬਹੁਤ ਹੀ ਵਿਲੱਖਣ, ਵਿਲੱਖਣ ਮਤਲਬ ਖਾਸ, ਅਤੇ ਮਹੱਤਵਪੂਰਨ ਸਥਾਨ ਹੈ। ਪੰਜਾਬੀ ਵਿੱਚ ਉੱਚ ਕੋਟੀ ਦੇ ਨਾਟਕਾਂ ਦੇ ਨਾਲ-ਨਾਲ ਉਸਨੇ ਨਾਵਲ, ਕਹਾਣੀ, ਖੋਜ, ਰੇਖਾ ਚਿੱਤਰ, ਸਫ਼ਰਨਾਮਾ ਅਤੇ ਸਵੈ ਜੀਵਨੀ ਦੀ ਵੀ ਰਚਨਾ ਕੀਤੀ ਹੈ। ਇਸ ਇਕਾਂਗੀ ਵਿੱਚ ਉਹਨਾਂ ਨੇ ਆਪਣੇ ਸਮੇਂ ਦੀਆਂ ਸਮੱਸਿਆਵਾਂ ਅਤੇ ਸਥਿਤੀਆਂ ਨੂੰ ਬਹੁਤ ਹੀ ਪ੍ਰਭਾਵਸ਼ਾਲੀ ਢੰਗ ਨਾਲ ਪੇਸ਼ ਕੀਤਾ ਹੈ। ਬੰਬ ਕੇਸ ਉਹਨਾਂ ਦਾ ਹਾਸ ਵਿਅੰਗ ਨਾਲ ਭਰਪੂਰ ਇਕਾਂਗੀ ਹੈ। ਇਕਾਂਗੀ ਦੇ ਪੱਖਾਂ ਨੂੰ ਹੇਠ ਲਿਖੇ ਅਨੁਸਾਰ ਸਪਸ਼ਟ ਕੀਤਾ ਜਾ ਸਕਦਾ ਹੈ। ਨੰਬਰ 1 ਹੈ ਤਾਕਤ ਦੀ ਦੁਰਵਰਤੋਂ ਜਾਂ ਤਾਕਤ ਦਾ ਦੁਰਉਪਯੋਗ। ਠੀਕ ਹੈ, ਇਕਾਂਗੀ ਦੇ ਸ਼ੁਰੂ ਵਿੱਚ ਅਸੀਂ ਵੇਖਦੇ ਹਾਂ ਕਿ ਪਿੰਡ ਵਿੱਚ ਇੱਕ ਨਵਾਂ ਥਾਣੇਦਾਰ ਆਇਆ ਹੈ। ਉਹ ਬੜਾ ਹੀ ਸਖਤ ਸੁਭਾਅ ਦਾ ਹੈ। ਇਸੇ ਕਰਕੇ ਉਹ ਇਲਾਕੇ ਦੇ ਲੋਕਾਂ ਤੇ ਸਿਪਾਹੀਆਂ ਉੱਪਰ ਆਪਣੇ ਅਹੁਦੇ ਤੇ ਵਰਦੀ ਦਾ ਰੋਹਬ ਪਾਉਣਾ ਚਾਹੁੰਦਾ ਹੈ। ਉਹ ਲੋਕਾਂ ਉੱਪਰ ਆਪਣੀ ਤਾਕਤ ਦਾ ਡਰ ਪਾਉਣ ਲਈ ਸਿਪਾਹੀ ਨੂੰ ਨਾਲ ਲੈ ਕੇ ਇਲਾਕੇ ਦੀ ਗਸ਼ਤ ਕਰਨ ਜਾਂਦਾ ਹੈ। ਗਸ਼ਤ ਕਰਨਾ ਮਤਲਬ ਚੱਕਰ ਲਗਾਉਣਾ, ਠੀਕ ਹੈ, ਇਲਾਕੇ ਦਾ ਚੱਕਰ ਲਗਾਉਣਾ, ਓਕੇ। ਅਤੇ ਲੋਕਾਂ ਨੂੰ ਤਾੜਨਾ ਦਿੰਦਾ ਹੈ। ਤਾੜਨਾ ਮਤਲਬ ਲੋਕਾਂ ਨੂੰ ਹਦਾਇਤ ਦਿੰਦਾ ਹੈ ਕਿ ਉਸ ਨੇ ਆਪਣੇ ਅਧੀਨ ਆਉਣ ਵਾਲੇ ਇਲਾਕੇ ਵਿੱਚ ਗੁੰਡਾਗਰਦੀ ਨਹੀਂ ਹੋਣ ਦੇਣੀ। ਨੰਬਰ 2, ਅਨਪੜ੍ਹ ਲੋਕਾਂ ਦੀ ਲਾਚਾਰੀ। ਜਦੋਂ ਥਾਣੇਦਾਰ ਨੂੰ ਪਤਾ ਲੱਗਦਾ ਹੈ ਕਿ ਵਜ਼ੀਰਾ ਬੰਬ ਬਣਾਉਂਦਾ ਹੈ, ਤਾਂ ਉਹ ਉਸ ਨੂੰ ਫੜਨ ਲਈ ਉਹਨਾਂ ਦੇ ਘਰ ਆ ਜਾਂਦਾ ਹੈ। ਬੇਟਾ, ਇੱਥੇ ਆਣਾ ਜਾਂਦਾ ਹੈ, ਠੀਕ ਹੈ। ਜਦੋਂ ਥਾਣੇਦਾਰ ਵਜ਼ੀਰਾ ਦੀ ਮਾਂ ਵੀਰਾਂ ਵਾਲੀ ਤੋਂ ਪੁੱਛਗਿੱਛ ਕਰਦਾ ਹੈ, ਤਾਂ ਉਹ ਕਹਿੰਦੀ ਹੈ ਕਿ ਉਸ ਦਾ ਪੁੱਤਰ ਬੰਬ ਬਣਾਉਂਦਾ ਹੈ, ਪਰ ਉਹ ਸਮਝਦੀ ਹੈ ਕਿ ਸਰਕਾਰ ਪਾਕਿਸਤਾਨੋਂ ਉੱਜੜ ਕੇ ਆਏ ਲੋਕਾਂ ਨੂੰ ਮਕਾਨ ਆਦਿ ਦੇਣਾ ਚਾਹੁੰਦੀ ਹੈ, ਜਿਸ ਕਾਰਨ ਪੁਲਿਸ ਸ਼ਰਨਾਰਥੀਆਂ ਦੇ ਨਾਂ ਲਿਖ ਰਹੀ ਹੈ। ਵੀਰਾਂ ਵਾਲੀ ਅਨਪੜ੍ਹ ਲੋਕਾਂ ਦੀ ਲਾਚਾਰੀ ਦਾ ਬਿੰਬ ਪੇਸ਼ ਕਰਦੀ ਹੈ। ਨੰਬਰ 3, ਗਰੀਬਾਂ ਦੀ ਬੇਬਸੀ ਅਤੇ ਦੁੱਖ। ਬੰਬ ਬਣਾਉਣ ਦੀ ਸੂਹ ਮਿਲਣ ਉੱਤੇ ਪੁਲਿਸ ਤੇ ਥਾਣੇਦਾਰ ਵਜ਼ੀਰਾ ਦੇ ਘਰ ਛਾਪਾ ਮਾਰਦੀ ਹੈ। ਵਜ਼ੀਰਾ, ਜੋ ਕਿ ਟਾਂਗਿਆਂ ਦੇ ਬੰਬ ਬਣਾਉਂਦਾ ਹੈ, ਉਸ ਨੂੰ ਕੈਮੀਕਲ ਦੇ ਬੰਬ ਬਣਾਉਣ ਦੇ ਦੋਸ਼ ਅਧੀਨ ਫੜ ਲਿਆ ਜਾਂਦਾ ਹੈ।
ਪੁਲਿਸ ਵਾਲੇ ਬਿਨਾਂ ਕਿਸੇ ਜਾਂਚ, ਬੇਟਾ ਇੱਥੇ ਪੁਲਿਸ ਆਉਣਾ, ਪੁਲਿਸ ਵਾਲੇ ਬਿਨਾਂ ਕਿਸੇ ਜਾਂਚ ਪੜਤਾਲ ਵਜ਼ੀਰੇ ਦੇ ਘਰੋਂ ਬਿਨਾਂ ਕੋਈ ਬੰਬ ਫੜੇ, ਬਿਨਾਂ ਕਿਸੇ ਗਵਾਹੀ ਅਤੇ ਬਿਨਾਂ ਕਿਸੇ ਸਬੂਤ ਤੋਂ ਵਜ਼ੀਰਾ ਨੂੰ ਜ਼ਬਰਦਸਤੀ ਲੈ ਜਾਂਦੇ ਹਨ ਤੇ ਵਜ਼ੀਰੇ ਦੀ ਮਾਂ ਰੋਂਦੀ ਕੁਰਲਾਉਂਦੀ ਰਹਿ ਜਾਂਦੀ ਹੈ। ਨੰਬਰ 4, ਸਮਾਜਿਕ ਬੇਇਨਸਾਫੀ। ਇਕਾਂਗੀ ਵਿੱਚ ਅਸੀਂ ਦੇਖਦੇ ਹਾਂ ਕਿ ਪਿੰਡ ਵਿੱਚ ਆਇਆ ਨਵਾਂ ਥਾਣੇਦਾਰ ਸਿਪਾਹੀਆਂ ਨੂੰ ਨਾਲ ਲੈ ਕੇ ਗਸ਼ਤ ਕਰਦਾ ਹੈ। ਉਹ ਬੇਦੋਸ਼ੇ ਤੇ ਆਪਣੇ ਕੰਮਾਂ ਵਿੱਚ ਰੁੱਝੇ ਲੋਕਾਂ ਨੂੰ ਉਹਨਾਂ ਦਾ ਕਸੂਰ ਦੱਸੇ ਬਿਨਾਂ ਹੀ ਜਬਰਨ ਥਾਣੇ ਲੈ ਜਾਂਦੇ ਹਨ। ਫਿਰ ਇਹਨਾਂ ਗਰੀਬ ਲੋਕਾਂ ਤੇ ਝੂਠੇ ਮੁਕੱਦਮੇ ਲਾ ਦਿੱਤੇ ਜਾਂਦੇ ਹਨ। ਉਹ ਕਿਸੇ ਗੱਲ ਦੀ ਜਾਂ ਤਾਂ ਸਮਝ ਨਹੀਂ ਰੱਖਦੇ ਜਾਂ ਫਿਰ ਜਾਣ ਬੁੱਝ ਕੇ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ। ਬੇਕਸੂਰ ਲੋਕਾਂ ਨੇ ਭਾਵੇਂ ਕੁਝ ਵੀ ਨਾ ਕੀਤਾ ਹੋਵੇ, ਉਹਨਾਂ ਨੂੰ ਥਾਣੇ ਲਿਜਾ ਕੇ ਬੇਰਹਿਮੀ ਨਾਲ ਕੁੱਟਮਾਰ ਕਰਕੇ ਉਹਨਾਂ ਤੋਂ ਹਾਂ ਕਰਵਾ ਲੈਂਦੇ ਹਨ। ਇਸ ਤਰ੍ਹਾਂ ਇਸ ਇਕਾਂਗੀ ਵਿੱਚ ਇਕਾਂਗੀਕਾਰ ਨੇ ਵਜ਼ੀਰੇ ਦੇ ਮਾਧਿਅਮ ਦੁਆਰਾ ਸਮਾਜਿਕ ਬੇਇਨਸਾਫੀ ਨੂੰ ਪੇਸ਼ ਕੀਤਾ ਹੈ। ਨੰਬਰ 5, ਮਿਹਨਤ ਕਰਨ ਵਾਲੇ। ਥਾਣੇਦਾਰ ਵਜ਼ੀਰੇ ਤੋਂ ਪੁੱਛਗਿੱਛ ਕਰਦਾ ਹੈ ਤੇ ਉਸ ਨੂੰ ਦੱਸਦਾ ਹੈ ਕਿ ਪਾਕਿਸਤਾਨੋਂ ਉੱਜੜ ਕੇ ਆਉਣ ਤੋਂ ਬਾਅਦ ਉਹ ਖੇਤੀ ਕਰਦੇ ਸੀ। ਫਿਰ ਉਸਨੇ ਇੱਟਾਂ ਪੱਥਣ ਦਾ ਕੰਮ ਸ਼ੁਰੂ ਕੀਤਾ ਤੇ ਹੁਣ ਉਹ ਤਰਖਾਣਾਂ ਦਾ ਕੰਮ ਕਰਦਾ ਹੈ ਅਤੇ ਉਹ ਟਾਂਗਿਆਂ ਦੇ ਬੰਬ ਬਣਾਉਂਦਾ ਹੈ। ਇਸ ਤਰ੍ਹਾਂ ਮਿਹਨਤ ਮਜ਼ਦੂਰੀ ਕਰਕੇ ਢਿੱਡ ਪਾਲਣ ਦਾ ਆਹਰ ਕਰਦਾ ਹੈ। ਆਹਰ ਮਤਲਬ ਕੋਸ਼ਿਸ਼ ਕਰਦਾ ਹੈ। ਵਜ਼ੀਰੇ ਦੇ ਮੂੰਹੋਂ ਬੰਬ ਦਾ ਨਾਂ ਸੁਣਦਿਆਂ ਹੀ ਸਿਪਾਹੀ ਥਾਣੇਦਾਰ ਦੇ ਹੁਕਮ ਨਾਲ ਵਜ਼ੀਰੇ ਨੂੰ ਹੱਥ ਕੜੀਆਂ ਲਾ ਲੈਂਦਾ ਹੈ। ਇਕਾਂਗੀ ਵਿੱਚ ਵੀਰਾਂ ਵਾਲੀ ਦਾ ਪਰਿਵਾਰ ਮਿਹਨਤ ਕਰਨ ਵਾਲੇ ਲੋਕਾਂ ਦਾ ਬਿੰਬ ਬਣ ਕੇ ਸਾਡੇ ਸਾਹਮਣੇ ਆਉਂਦੇ ਹਨ। ਨੰਬਰ 6, ਰਿਫਿਊਜੀ ਦੀਆਂ ਸਮੱਸਿਆ। ਭਾਰਤ ਤੇ ਪਾਕਿਸਤਾਨ ਦੀ ਵੰਡ ਤੋਂ ਬਾਅਦ ਦੋਹਾਂ ਦੇਸ਼ਾਂ ਦੀਆਂ ਸਰਕਾਰਾਂ ਨੇ ਲੋਕਾਂ ਦੀ ਅਦਲਾ ਬਦਲੀ ਕਰਨੀ ਸ਼ੁਰੂ ਕੀਤੀ। ਅਜਿਹੀਆਂ ਸਮੱਸਿਆਵਾਂ ਵਿੱਚ ਫਸੇ ਲੋਕਾਂ ਦਾ ਜੀਵਨ ਬਹੁਤ ਹੀ ਕਠਿਨਾਈ ਭਰਿਆ ਸੀ। ਲੱਖਾਂ ਮੁਸੀਬਤਾਂ ਦਾ ਸਾਹਮਣਾ ਕਰਦੇ ਹੋਏ ਜਦੋਂ ਉਹ ਆਪਣੇ ਦੇਸ਼ ਵਿੱਚ ਆਏ ਸਨ, ਤਾਂ ਉਹਨਾਂ ਅੱਗੇ ਸਭ ਤੋਂ ਵੱਡੀ ਸਮੱਸਿਆ ਰੋਟੀ, ਕੱਪੜਾ ਅਤੇ ਮਕਾਨ ਦੀ ਆ ਰਹੀ ਸੀ। ਕਈ ਰਿਫਿਊਜੀਆਂ ਨੂੰ ਰੋਟੀ, ਕੱਪੜਾ ਅਤੇ ਮਕਾਨ ਦੇਣ ਦੀ ਥਾਂ ਜੇਲ੍ਹਾਂ ਵਿੱਚ ਸੁੱਟ ਦਿੱਤਾ ਗਿਆ। ਇਸ ਦਰਦਨਾਕ ਘਟਨਾ ਨੂੰ ਇਕਾਂਗੀਕਾਰ ਨੇ ਬੰਬ ਕੇਸ ਇਕਾਂਗੀ ਦੇ ਮਾਧਿਅਮ ਰਾਹੀਂ ਬਹੁਤ ਹੀ ਕਲਾਤਮਕ ਢੰਗ ਨਾਲ ਪੇਸ਼ ਕੀਤਾ ਹੈ। ਨੰਬਰ 7, ਸਿਪਾਹੀ ਵੱਲੋਂ ਲੋਕਾਂ ਬਾਰੇ ਜਾਣੂ ਕਰਵਾਉਣਾ। ਸਿਪਾਹੀ ਨਵੇਂ ਆਏ ਥਾਣੇਦਾਰ ਨੂੰ ਦੱਸਦਾ ਹੈ ਕਿ ਲੋਕਾਂ ਨੇ ਆਪਣੇ ਘਰਾਂ ਵਿੱਚ ਤੋੜੇਦਾਰ ਬੰਦੂਕਾਂ ਰੱਖੀਆਂ ਹੋਈਆਂ ਹਨ। ਪਿੰਡ ਦੇ ਲੁਹਾਰ ਸਫਾ ਜੰਗ, ਭਾਲਾ, ਨੇਜਾ, ਗੁਪਤੀ, ਛਵੀ ਆਦਿ ਹਰ ਪ੍ਰਕਾਰ ਦੇ ਹਥਿਆਰ ਬਣਾਉਂਦੇ ਹਨ, ਇੱਥੇ ਆਣਾ ਬਣਾਉਂਦੇ ਹਨ।
ਸਿਪਾਹੀ ਥਾਣੇਦਾਰ ਦੀ ਖੁਸ਼ਾਮਦ ਕਰਦਿਆਂ ਹੋਇਆਂ ਕਹਿੰਦਾ ਹੈ ਕਿ ਜੇਕਰ ਉਹਨਾਂ ਵਰਗੇ ਥਾਣੇਦਾਰ ਇਲਾਕੇ ਵਿੱਚ ਗਸ਼ਤ ਕਰਨਗੇ ਤਾਂ ਕਿਸੇ ਨੇ ਚੂੰ ਨਹੀਂ ਕਰਨੀ ਤੇ ਸਾਰੇ ਸੁਸਰੀ ਵਾਂਗ ਸੌਂ ਜਾਣਗੇ। ਸੁਸਰੀ ਵਾਂਗ ਸੌਣ ਤੋਂ ਮਤਲਬ ਹੈ ਕਿ ਬਹੁਤ ਜ਼ਿਆਦਾ ਮਤਲਬ ਡਰ ਜਾਣਗੇ, ਠੀਕ ਹੈ। ਚੂੰ ਨਾ ਕਰਨਾ ਮਤਲਬ ਕੋਈ ਮਤਲਬ ਕੁਸਕੇਗਾ ਨਾ ਔਰ ਗੈਰ ਕਾਨੂੰਨੀ ਕੰਮ ਨਹੀਂ ਹੋਏਗਾ, ਠੀਕ ਹੈ। ਨੰਬਰ 8, ਵਿਅੰਗ ਅਤੇ ਹਾਦਸਾ। ਬੰਬ ਕੇਸ ਵਿੱਚ ਇਕਾਂਗੀਕਾਰ ਨੇ ਜਿੱਥੇ ਵੀਰਾਂ ਵਾਲੀ, ਦੀਪੋ, ਕਰਨੈਲ, ਜਰਨੈਲ ਅਤੇ ਵਜ਼ੀਰੇ ਦੀ ਮਿਹਨਤ ਭਰੀ ਜ਼ਿੰਦਗੀ ਦਾ ਜ਼ਿਕਰ ਕੀਤਾ ਹੈ, ਉੱਥੇ ਹੀ ਪਿੰਡ ਵਿੱਚ ਆਏ ਨਵੇਂ ਥਾਣੇਦਾਰ ਦੀ ਭੂਮਿਕਾ ਨੂੰ ਵਿਅੰਗਮਈ ਢੰਗ ਨਾਲ ਪੇਸ਼ ਕੀਤਾ ਗਿਆ ਹੈ, ਜੋ ਵਜ਼ੀਰਾ ਨੂੰ ਇਸ ਲਈ ਹੱਥਕੜੀਆਂ ਲਗਾ ਦਿੰਦਾ ਹੈ ਕਿ ਉਹ ਬੰਬ ਬਣਾਉਂਦਾ ਹੈ। ਉਹ ਇਹ ਸਮਝਣ ਦੀ ਕੋਸ਼ਿਸ਼ ਨਹੀਂ ਕਰਦਾ ਕਿ ਵਜ਼ੀਰਾ ਕੈਮੀਕਲ ਵਾਲੇ ਬੰਬ ਨਹੀਂ, ਸਗੋਂ ਟਾਂਗੇ ਦੇ ਬੰਬ ਬਣਾਉਂਦਾ ਹੈ। ਇਸ ਤਰ੍ਹਾਂ ਇਕਾਂਗੀ ਵਿੱਚ ਲੇਖਕ ਨੇ ਵਜ਼ੀਰਾ ਨੂੰ ਬਿਨਾਂ ਪੁੱਛਗਿੱਛ ਕੀਤੇ ਜੇਲ੍ਹ ਲੈ ਜਾਣ ਵਾਲੇ ਹਾਦਸੇ ਅਤੇ ਥਾਣੇਦਾਰ ਦਾ ਟਾਂਗੇ ਦੇ ਬੰਬ। ਪੁਰਾਣੇ ਸਮੇਂ ਵਿੱਚ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਣ ਵਾਸਤੇ ਟਾਂਗੇ ਯੂਜ਼ ਹੁੰਦੇ ਸੀ, ਲੇਕਿਨ ਅੱਜ ਕੱਲ੍ਹ ਟਾਂਗੇ ਕਿਤੇ ਵੀ ਦੇਖਣ ਨੂੰ ਨਹੀਂ ਮਿਲਦੇ। ਬਹੁਤ ਹੀ ਘੱਟ ਕੋਈ ਪਿੰਡ ਥਾਂ ਹੋਏਗਾ ਜਿੱਥੇ ਜਿੱਥੇ ਟਾਂਗੇ ਦੇਖਣ ਨੂੰ ਮਿਲਦੇ ਨੇ। ਤੇ ਬੇਟਾ, ਜਿਹੜਾ ਟਾਂਗਾ ਨਾ, ਉਹਦਾ ਕੋਈ ਇੱਕ ਪੁਰਜ਼ਾ ਜਿਹਨੂੰ ਬੰਬ ਕਿਹਾ ਜਾਂਦਾ ਹੈ, ਠੀਕ ਹੈ। ਥਾਣੇਦਾਰ ਦਾ ਟਾਂਗੇ ਦੇ ਬੰਬ ਨੂੰ ਕੈਮੀਕਲ ਦੇ ਬੰਬ ਸਮਝਣ ਵਾਲੀ ਵਿਅੰਗਮਈ ਗੱਲ ਨੂੰ ਬੜੇ ਹੀ ਕਲਾਤਮਕ ਢੰਗ ਨਾਲ ਪੇਸ਼ ਕੀਤਾ ਹੈ। ਨੰਬਰ 9, ਪਾਤਰਾਂ ਦੀ ਭੂਮਿਕਾ। ਕਿਸੇ ਵੀ ਇਕਾਂਗੀ ਦੀ ਸਫਲਤਾ ਕਾਫੀ ਹੱਦ ਤੱਕ ਪਾਤਰਾਂ ਦੀ ਸੰਜੀਵਤਾ ਉੱਪਰ ਨਿਰਭਰ ਕਰਦੀ ਹੈ। ਸੰਜੀਵਤਾ ਮਤਲਬ ਸਾਨੂੰ ਪਾਤਰ ਜਿਹੜੇ ਨਾ, ਜਿਹੜੇ ਪਲੇ ਕਰਦੇ ਨੇ ਪਾਤਰ, ਉਹ ਸਾਨੂੰ ਜਿੰਦੇ ਜਾਗਦੇ ਫੀਲ ਹੁੰਦੇ ਨੇ, ਠੀਕ ਹੈ। ਇਕਾਂਗੀ ਵਿਚਲੇ ਪਾਤਰ ਸਮਾਜ ਦੇ ਹੀ ਪ੍ਰਤੀਨਿਧ ਹੁੰਦੇ ਹਨ, ਇਸ ਲਈ ਪਾਠਕਾਂ ਨੂੰ ਇਕਾਂਗੀ ਵਿਚਲੇ ਪਾਤਰ ਆਪਣੇ ਆਲੇ ਦੁਆਲੇ ਵਿਚਰਦੇ ਮਹਿਸੂਸ ਹੁੰਦੇ ਹਨ। ਬੰਬ ਕੇਸ ਇਕਾਂਗੀ ਵਿਚਲੇ ਸਾਰੇ ਪਾਤਰਾਂ ਨੇ ਆਪਣੇ ਕਿਰਦਾਰ ਨੂੰ ਪਾਠਕਾਂ ਸਾਹਮਣੇ ਬਖੂਬੀ ਪੇਸ਼ ਕੀਤਾ ਹੈ ਅਤੇ ਉਹਨਾਂ ਦੇ ਦਿਲਾਂ ਵਿੱਚ ਗਹਿਰਾ ਪ੍ਰਭਾਵ ਪਾਇਆ ਹੈ। ਨੰਬਰ 10, ਨਿਆਂ ਪ੍ਰਣਾਲੀ ਵਿੱਚ ਸੁਧਾਰ ਦੀ ਲੋੜ। ਪੁਲਿਸ ਨੂੰ ਆਮ ਤੌਰ ਤੇ ਲੋਕਾਂ ਦੀ ਰਖਵਾਲੀ ਲਈ, ਦੇਸ਼ ਵਿੱਚ ਅਮਨ ਸ਼ਾਂਤੀ ਬਣਾਉਣ ਲਈ, ਕਾਨੂੰਨ ਦੀ ਸੁਰੱਖਿਆ ਸਥਿਤੀ ਬਣਾਈ ਰੱਖਣ ਅਤੇ ਲੋੜ ਪੈਣ ਤੇ ਲੋਕਾਂ ਦੀ ਮਦਦ ਕਰਨ ਲਈ ਬਣਾਇਆ ਜਾਂਦਾ ਹੈ। ਪਰ ਸਾਡੇ ਦੇਸ਼ ਦੀ ਪ੍ਰਸ਼ਾਸਨਿਕ ਪ੍ਰਣਾਲੀ ਕੁਝ ਅਜਿਹੇ ਢੰਗ ਦੀ ਹੈ ਕਿ ਇੱਥੇ ਬੇਦੋਸ਼ ਲੋਕਾਂ ਨੂੰ ਝੂਠੇ ਮੁਕੱਦਮੇ ਵਿੱਚ ਫਸਾ ਕੇ ਉਹਨਾਂ ਦੀ ਜ਼ਿੰਦਗੀ ਖਰਾਬ ਕੀਤੀ ਜਾ ਰਹੀ ਹੈ। ਇਸ ਇਕਾਂਗੀ ਵਿੱਚ ਇਸ ਸਮੱਸਿਆ ਨੂੰ ਉਜਾਗਰ ਕਰਕੇ ਦੇਸ਼ ਦੀ ਨਿਆਂ ਪ੍ਰਣਾਲੀ ਵਿੱਚ ਸੁਧਾਰ ਕਰਨ ਦੀ ਮੰਗ ਕੀਤੀ ਗਈ ਹੈ।
ਨੰਬਰ 11, ਜਾਗਰੂਕਤਾ ਅਤੇ ਬਦਲਾਵ ਦੀ ਲੋੜ। ਅੰਤ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਬੰਬ ਕੇਸ ਇਕਾਂਗੀ ਵਿੱਚ ਭਾਵੇਂ ਇਕਾਂਗੀਕਾਰ ਨੇ ਸਮਕਾਲੀ ਸਮੱਸਿਆ ਨੂੰ ਪੇਸ਼ ਕੀਤਾ ਹੈ, ਪਰ ਕੁਝ ਹੱਦ ਤੱਕ ਇਸ ਸਮੱਸਿਆ ਤੋਂ ਅੱਜ ਵੀ ਬਹੁਤ ਸਾਰੇ ਮੱਧ ਵਰਗੀ ਲੋਕ ਪ੍ਰਭਾਵਿਤ ਹੋ ਰਹੇ ਹਨ। ਅੱਜ ਵੀ ਕਈ ਬੇਦੋਸ਼ੇ ਲੋਕ ਬਿਨਾਂ ਕਿਸੇ ਕਸੂਰ ਦੇ ਜੇਲ੍ਹਾਂ ਭੁਗਤ ਰਹੇ ਹਨ। ਇਸ ਇਕਾਂਗੀ ਰਾਹੀਂ ਇਕਾਂਗੀਕਾਰ ਨੇ ਲੋਕਾਂ ਵਿੱਚ ਜਾਗਰੂਕਤਾ ਅਤੇ ਬਦਲਾਵ ਦੀ ਮੰਗ ਕੀਤੀ ਹੈ। ਨੰਬਰ 12, ਇਕਾਂਗੀ ਦਾ ਸਿੱਟਾ। ਬੰਬ ਕੇਸ ਇੱਕ ਬਹੁਤ ਹੀ ਮਹੱਤਵਪੂਰਨ ਅਤੇ ਵਿਅੰਗਮਈ ਇਕਾਂਗੀ ਹੈ। ਲੇਖਕ ਨੇ ਇਸ ਨੂੰ ਵਿਅੰਗਮਈ ਢੰਗ ਨਾਲ ਅਤਿਕਥਨੀ ਦਾ ਸਹਾਰਾ ਲੈਂਦਿਆਂ ਪੇਸ਼ ਕੀਤਾ ਹੈ। ਇਸ ਇਕਾਂਗੀ ਰਾਹੀਂ ਲੇਖਕ ਨੇ ਦੇਸ਼ ਦੇ ਪ੍ਰਸ਼ਾਸਨਿਕ ਢਾਂਚੇ ਨੂੰ ਨਿਸ਼ਾਨਾ ਬਣਾਉਂਦਿਆਂ ਇਸ ਵਿੱਚ ਸੁਧਾਰ ਕਰਨ ਦਾ ਸੁਨੇਹਾ ਦਿੱਤਾ ਹੈ, ਤਾਂ ਜੋ ਹਰ ਵਿਅਕਤੀ ਆਪਣੇ ਅਧਿਕਾਰਾਂ ਦੀ ਖੁੱਲ੍ਹ ਨੂੰ ਮਾਣ ਸਕਣ। ਠੀਕ ਹੈ ਬੇਟਾ, ਇਸ ਤਰ੍ਹਾਂ ਬੇਟਾ ਅਸੀਂ ਬੰਬ ਕੇਸ ਇਕਾਂਗੀ ਦਾ ਸਾਰ ਕਰ ਲਿਆ। ਤੇ ਬੇਟਾ, ਨੈਕਸਟ ਵੀਡੀਓ ਵਿੱਚ ਅਸੀਂ ਇਹਦਾ ਵਿਸ਼ਾ ਵਸਤੂ ਕਰਾਂਗੇ ਤੇ ਉਸ ਤੋਂ ਬਾਅਦ ਉਹਦੇ ਪਾਤਰ ਚਿੱਤਰਨ ਕਰਾਂਗੇ ਔਰ ਤਿੰਨ ਵੀਡੀਓ ਵਿੱਚ ਸਾਡਾ ਇੱਕ ਇਕਾਂਗੀ ਕੰਪਲੀਟ ਹੋ ਜਾਂਦਾ। ਠੀਕ ਹੈ ਬੇਟਾ ਜੀ, ਇਹਨੂੰ ਅੱਛੀ ਤਰ੍ਹਾਂ ਯਾਦ ਕਰ ਲੈਣਾ, ਕੋਈ ਵੀ ਪੁਆਇੰਟ ਮਿਸ ਨਾ ਕਰਨਾ, ਕਿਉਂਕਿ 12 ਪੁਆਇੰਟ ਕਾਫੀ ਹੁੰਦੇ ਨੇ ਇੱਕ ਸਾਰ ਦੇ ਵਾਸਤੇ। ਠੀਕ ਹੈ, ਸੋ ਇਹਨੂੰ ਅੱਛੀ ਤਰ੍ਹਾਂ ਲਰਨ ਕਰ ਲੈਣਾ। ਮਿਲਦੇ ਹਾਂ ਨੈਕਸਟ ਵੀਡੀਓ 'ਚ। Take care.